ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਉਸ ਮੁੱਦੇ ਤੇ ਆ ਜਿਸ ਦੀ ਫਿਕਰ ਮਾਪਿਆਂ ਨੂੰ ਵੱਢ-ਵੱਢ ਕੇ ਖਾ ਰਹੀ ਆ। ਐਲਨ ਮਸਕ ਲਾਈਵ ਇੰਟਰਵਿਊ ਵਿੱਚ ਕਹਿੰਦਾ ਹੈ ਕਿ ਉਸ ਦੀ ਕੁੜੀ ਉਹਦੇ ਲਈ ਮਰ ਚੁੱਕੀ ਹੈ, ਕਿਉਂਕਿ ਉਸ ਦੀ ਬੇਟੀ ਆਪਣਾ ਜੈਂਡਰ ਚੇਂਜ ਕਰਾ ਕੇ ਮੁੰਡਾ ਬਣ ਗਈ ਤੇ ਘਰ-ਬਾਰ ਛੱਡ ਦਿੱਤਾ। ਪੱਛਮ ਦੇ ਬੀਜੇ ਹੋਏ ਕੰਡੇ ਹੌਲੀ-ਹੌਲੀ ਸਾਡੇ ਘਰਾਂ ਵਿੱਚ ਵੜ ਰਹੇ ਨੇ। ਮੁੰਡੇ ਕੁੜੀਆਂ ਆਪਣੇ ਅਸਲ ਨੂੰ ਬਦਲਣਾ ਚਾਹ ਰਹੇ ਨੇ। ਸਾਡੇ ਪੰਜਾਬ ਵਿੱਚ ਨਸ਼ਿਆਂ ਦੇ ਛੇਵੇਂ ਦਰਿਆ ਤੋਂ ਬਾਅਦ ਇੱਕ ਸੱਤਵਾਂ ਦਰਿਆ ਵਹਿਣਾ ਸ਼ੁਰੂ ਹੋ ਗਿਆ ਹੈ, ਜਿਸ ਨੂੰ ਕਈ ਲੋਕਾਂ ਨੇ ਨਾਮ ਦਿੱਤਾ ਹੈ ਸਟੂਲਿਆਂ ਦਾ ਦਰਿਆ। ਅੱਜ ਦੀ ਵੀਡੀਓ ਇਸੇ ਸੱਤਵੇਂ ਦਰਿਆ ਤੇ ਹੈ। ਰੀਲਾਂ ਵਿੱਚ ਤੁਸੀਂ ਬਹੁਤ ਇਹੋ ਜਿਹੇ ਬਿੱਜੂ ਦੇਖੇ ਹੋਣਗੇ ਜੋ ਮੁੰਡੇ ਹੋ ਕੇ ਕੁੜੀਆਂ ਵਾਲੀਆਂ ਹਰਕਤਾਂ ਕਰਕੇ ਵਿਊ ਹਾਸਲ ਕਰਦੇ ਨੇ। ਇਹ ਸੱਚਮੁੱਚ ਇਦਾਂ ਨੇ ਜਾਂ ਮਸ਼ਹੂਰੀ ਦੀ ਲਾਲਸਾ ਇਹਨਾਂ ਤੋਂ ਇਹ ਕਰਾ ਰਹੀ ਹੈ, ਇਹ ਰੱਬ ਜਾਣਦਾ ਜਾਂ ਇਹ। ਪਰ ਇਹਨਾਂ ਦੀ ਦੇਖ ਰੇਖ ਇਹੋ ਜਿਹੇ ਹੋਰ ਲੋਕ ਵੀ ਦਿਨੋਂ ਦਿਨ ਸੋਸ਼ਲ ਮੀਡੀਆ ਤੇ ਜਾਂ ਸਮਾਜ ਵਿੱਚ ਵੱਧ ਰਹੇ ਨੇ, ਜੋ ਇੱਕ ਸਿਹਤਮੰਦ ਸਮਾਜ ਦੇ ਲਈ ਚਿੰਤਾ ਦਾ ਵਿਸ਼ਾ ਹੈ। ਇਸੇ ਸਿਲਸਿਲੇ ਵਿੱਚ ਇਹਨਾਂ ਲੋਕਾਂ ਦੀ ਹਿੰਮਤ ਇੰਨੀ ਹੋ ਗਈ ਸੀ ਕਿ ਇਹ ਗੁਰੂ ਕੀ ਨਗਰੀ ਵਿੱਚ ਗੇ ਪਰੇਡ ਕਰਨ ਲੱਗੇ ਸੀ, ਜਿਹੜੀ ਕਿ ਇੱਕ ਸਾਜ਼ਿਸ਼ ਅਧੀਨ ਕੀਤੀ ਗਈ ਸ਼ਰਾਰਤ ਤੋਂ ਵੱਧ ਕੇ ਹੋਰ ਕੁਝ ਨਹੀਂ ਸੀ। ਪਰ ਜਥੇਬੰਦੀਆਂ ਨੇ ਛਿੱਤਰਾਂ ਦੀ ਧਮਕੀ ਦੇ ਕੇ ਇਹ ਪਰੇਡ ਹੋਣੋਂ ਰੋਕ ਦਿੱਤੀ ਸੀ। ਦੋਸਤੋ, ਇਹੋ ਜਿਹੇ ਲੋਕ ਜੋ ਜਾਣਬੁੱਝ ਕੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ, ਉਹਨਾਂ ਦਾ ਹੱਲ ਤਾਂ ਸ਼ਾਇਦ ਛਿੱਤਰ ਹੀ ਹੈ। ਪਰ ਇੱਕ ਵੱਡੀ ਚਿੰਤਾ ਦੀ ਗੱਲ ਇਹ ਵੀ ਹੈ ਕਿ ਸਾਡੀ ਅੱਜ ਦੀ ਪ੍ਰੌੜ੍ਹ ਪੀੜ੍ਹੀ ਸੱਚਮੁੱਚ ਵੀ ਇਸ ਗੰਦੀ ਬਿਮਾਰੀ ਦੀ ਜਕੜ ਵਿੱਚ ਆ ਰਹੀ ਹੈ। ਭਾਵੇਂ ਉਹ ਇਹਨਾਂ ਸੋਸ਼ਲ ਮੀਡੀਆ ਵਾਲਿਆਂ ਵਾਂਗ ਵਿਵਹਾਰ ਨਹੀਂ ਕਰਦੇ, ਪਰ ਮੁੰਡੇ ਕੁੜੀਆਂ ਵਰਗੇ ਬਣਦੇ ਜਾ ਰਹੇ ਨੇ। ਉਹਨਾਂ ਦੀ ਆਵਾਜ਼, ਉਹਨਾਂ ਦਾ ਤੁਰਨਾ, ਉਹਨਾਂ ਦਾ ਬਿਹੇਵੀਅਰ ਮਰਦਾਨਾ ਨਾ ਹੋ ਕੇ ਤੀਵੀਆਂ ਵਰਗਾ ਬਣਦਾ ਜਾ ਰਿਹਾ ਹੈ, ਜਿਸ ਵੱਲ ਸਾਡਾ ਧਿਆਨ ਬਿਲਕੁਲ ਵੀ ਨਹੀਂ ਹੈ। ਸਾਡੇ ਚੋਂ ਬਹੁਤ ਸਾਰੇ ਲੋਕ ਆਪਣੇ ਬੱਚਿਆਂ ਨੂੰ ਇਸ ਤਰ੍ਹਾਂ ਪਾਲ ਰਹੇ ਨੇ ਜਿਸ ਨਾਲ ਮੁੰਡਿਆਂ ਦਾ ਸੁਭਾਅ ਤੇ ਹਰਕਤਾਂ ਕੁੜੀਆਂ ਨਾਲ ਮਿਲਣੀਆਂ ਸ਼ੁਰੂ ਹੋ ਗਈਆਂ ਨੇ। ਇਸ ਵੀਡੀਓ ਦੇ ਵਿੱਚ ਕੁਝ ਇਹੋ ਜਿਹੇ ਕਾਰਨ ਦਿੱਤੇ ਗਏ ਨੇ ਜਿਹੜੇ ਕਿ ਜਵਾਕਾਂ ਦੇ ਹਾਰਮੋਨ ਇੰਬੈਲੈਂਸ ਦੇ ਵਿੱਚ ਬਹੁਤ ਵੱਡਾ ਰੋਲ ਨਿਭਾ ਰਹੇ ਨੇ, ਤੇ ਜੇ ਤੁਸੀਂ ਵੀ ਆਪਣੇ ਜਵਾਕਾਂ ਨੂੰ ਇਸ ਤਰ੍ਹਾਂ ਪਾਲ ਰਹੇ ਹੋ ਤਾਂ ਤੁਹਾਨੂੰ ਬਹੁਤ ਜ਼ਿਆਦਾ ਡਰਨ ਤੇ ਚਿੰਤਾ ਕਰਨ ਦੀ ਲੋੜ ਹੈ। ਸਭ ਤੋਂ ਪਹਿਲਾ ਕਾਰਨ ਜਿਹੜਾ ਕਿ ਇਹੋ ਜਿਹੇ ਕਮਿਊਨਿਟੀ ਦੇ ਵਿੱਚ ਬਹੁਤ ਸਾਰਾ ਵਾਧਾ ਹੋ ਰਿਹਾ, ਉਹਦਾ ਕਾਰਨ ਇਹ ਆ ਕਿ ਜਵਾਕਾਂ ਦੇ ਪਾਲਣ ਪੋਸ਼ਣ ਦੇ ਵਿੱਚ ਮੇਲ ਡੋਮੀਨੈਂਸ ਬਹੁਤ ਜ਼ਿਆਦਾ ਘਟ ਰਹੀ ਹੈ। ਯਾਦ ਕਰੋ ਆਪਣਾ ਵੇਲਾ, ਜਦੋਂ ਬੱਚਾ 6-7 ਸਾਲ ਦਾ ਹੋ ਜਾਂਦਾ ਸੀ ਤਾਂ ਉਹ ਜ਼ਿਆਦਾ ਸਮਾਂ ਆਪਣੇ ਪਿਓ ਜਾਂ ਦਾਦੇ ਨਾਲ ਬਿਤਾਉਂਦਾ ਸੀ। ਉਹ ਉਹਨੂੰ ਖੇਤ ਲਿਜਾਂਦੇ ਸੀ, ਸੱਥਾਂ ਵਿੱਚ ਉਹਨੂੰ ਬੰਦਿਆਂ ਵਿੱਚ ਲਿਜਾਂਦੇ ਸੀ। ਪਰ ਅੱਜ ਜਦੋਂ ਸਿੰਗਲ ਫੈਮਿਲੀ ਵਾਲਾ ਕਨਸੈਪਟ ਵੱਧ ਰਿਹਾ ਹੈ ਤੇ ਪਰਿਵਾਰ ਵਿੱਚ ਔਰਤ ਦਾ ਦਬਦਬਾ ਵੱਧ ਰਿਹਾ ਹੈ, ਤਾਂ ਬੱਚੇ ਦਾ ਜ਼ਿਆਦਾ ਸਮਾਂ ਉਹਦੀ ਮਾਂ ਨਾਲ ਲੰਘ ਰਿਹਾ ਹੈ। ਜਿੱਥੇ ਉਹਨੇ ਆਪਣੇ ਪਿਓ ਜਾਂ ਦਾਦੇ ਨਾਲ ਵੱਧ ਸਮਾਂ ਰਹਿ ਕੇ ਸਮਾਜ ਵਿੱਚ ਮਰਦ ਕਿਵੇਂ ਵਿਚਰਦੇ ਨੇ ਇਹ ਸਿੱਖਣਾ ਸੀ, ਹੁਣ ਉਹ ਔਰਤ ਦੇ ਨਜ਼ਰੀਏ ਤੋਂ ਸਮਾਜ ਨੂੰ ਦੇਖ ਰਹੇ ਨੇ। ਮੈਂ ਇਹ ਨਹੀਂ ਕਹਿ ਰਿਹਾ ਕਿ ਮਾਂ ਦੇ ਨਾਲ ਸਮਾਂ ਬਿਤਾਉਣਾ ਗਲਤ ਹੈ, ਪਰ ਇਹ ਕੁਦਰਤੀ ਤੌਰ ਤੇ ਹੈ ਕਿ 7 ਤੋਂ 14 ਸਾਲ ਦੀ ਉਮਰ ਵਿੱਚ ਬੱਚਾ ਜੋ ਵੀ ਦੇਖਦਾ ਜਾਂ ਜੋ ਵੀ ਆਬਜ਼ਰਵ ਕਰਦਾ, ਉਹ ਉਹੋ ਜਿਹਾ ਹੀ ਉਹਦਾ ਸੁਭਾਅ ਸਾਰੀ ਉਮਰ ਦੇ ਲਈ ਪੱਕ ਜਾਂਦਾ। ਆਪਣੇ ਪਿਓ ਜਾਂ ਦਾਦੇ ਦੇ ਨਾਲ ਦੁਨੀਆ ਵਿੱਚ ਵਿਚਰਦੇ ਉਹਨੇ ਦੁਨੀਆ ਨੂੰ ਕੌਨਫੀਡੈਂਸ ਤੇ ਕੰਟਰੋਲਡ ਇਮੋਸ਼ਨ ਦੇ ਨਾਲ ਡੀਲ ਕਰਨਾ ਸਿੱਖਣਾ ਸੀ। ਕੁਦਰਤੀ ਤੌਰ ਤੇ ਔਰਤਾਂ ਦਾ ਇਮੋਸ਼ਨਸ ਤੇ ਜਿਹੜਾ ਕੰਟਰੋਲ ਹੈ ਉਹ ਬਹੁਤ ਘੱਟ ਹੁੰਦਾ ਤੇ ਮੂਡ ਸਵਿੰਗਸ ਕਰਕੇ ਇਹਨਾਂ ਦਾ ਸੁਭਾਅ ਅਕਸਰ ਇੱਕਸਾਰ ਨਹੀਂ ਰਹਿੰਦਾ। ਇਹਦਾ ਇੱਕ ਉਦਾਹਰਨ ਤੁਸੀਂ ਦੇਖ ਸਕਦੇ ਹੋ ਕਿ ਅੱਜ ਕੱਲ੍ਹ ਦੇ ਜਵਾਕਾਂ ਵਿੱਚ ਗੁੱਸਾ ਤੇ ਖਿੱਝ ਬਹੁਤ ਜ਼ਿਆਦਾ ਵੱਧ ਰਹੀ ਹੈ। ਇਹਦਾ ਕਾਰਨ ਉਹਨਾਂ ਦਾ ਘਰ ਵਿੱਚ ਉਹਨਾਂ ਦੀ ਮਾਂ ਨਾਲ ਬਿਤਾਇਆ ਜਾ ਰਿਹਾ ਵੱਧ ਸਮਾਂ ਹੈ।
ਕਿਉਂਕਿ ਮਾਂ ਬੱਚਿਆਂ ਲਈ ਬਹੁਤ ਜ਼ਿਆਦਾ ਸੌਫਟ ਤੇ ਪੋਸੈਸਿਵ ਹੁੰਦੀ ਹੈ ਤੇ ਨਿੱਕੀ ਨਿੱਕੀ ਗੱਲ ਤੇ ਉਹਨਾਂ ਨੂੰ ਪ੍ਰੋਟੈਕਟ ਕਰਨ ਦੀ ਆਦਤ ਮੁੰਡਿਆਂ ਦੀ ਮੈਸਕੁਲਿਨਿਟੀ ਤੇ ਬਹੁਤ ਜ਼ਿਆਦਾ ਅਸਰ ਪਾ ਰਹੀ ਹੈ। ਦੂਜੇ ਕਾਰਨ ਦੀ ਗੱਲ ਕਰੀਏ ਤਾਂ ਕੁਦਰਤੀ ਤੌਰ ਤੇ ਜੋ ਕੁੜੀ ਮੁੰਡੇ ਨੂੰ ਵੱਖ-ਵੱਖ ਕਰਦੇ ਨੇ, ਉਹਨਾਂ ਹਾਰਮੋਨਸ ਨੂੰ ਮੁੰਡਿਆਂ ਦੇ ਲਈ ਟੈਸਟੋਸਟੇਰੋਨ ਤੇ ਕੁੜੀਆਂ ਲਈ ਐਸਟ੍ਰੋਜਨ ਕਿਹਾ ਜਾਂਦਾ ਹੈ। ਟੈਸਟੋਸਟੇਰੋਨ ਇੱਕ ਫਿਊਲ ਦੀ ਤਰ੍ਹਾਂ ਕੰਮ ਕਰਦਾ ਮੁੰਡਿਆਂ ਵਿੱਚ। ਇਹੀ ਸਾਡੇ ਰੀਪਰੋਡਕਟਿਵ ਸਿਸਟਮ, ਮਸਲਸ ਲਈ ਤੇ ਹਿੰਮਤ ਲਈ ਜ਼ਿੰਮੇਵਾਰ ਹੁੰਦਾ ਹੈ। ਪਰ ਅੱਜ ਦੀ ਜਨਰੇਸ਼ਨ ਵਿੱਚ ਟੈਸਟੋਸਟੇਰੋਨ ਦਾ ਲੈਵਲ ਆ ਜਿਹੜਾ ਪਿਛਲੀ ਜਨਰੇਸ਼ਨ ਤੋਂ 30 ਤੋਂ 40% ਘੱਟ ਸਾਹਮਣੇ ਆ ਰਿਹਾ। ਉਹ ਹੈਲਥੀ ਫੂਡਸ ਜਿਵੇਂ ਕਿ ਦੁੱਧ, ਬਦਾਮ, ਕਾਜੂ, ਪੰਜੀਰੀ ਇਹੋ ਜਿਹਾ ਕੁਝ ਖਾਣ ਦੀ ਬਜਾਏ instead noodle, soft drinks, refined oil ਤੇ ਗੈਰ ਕੁਦਰਤੀ ਢੰਗ ਨਾਲ ਪਾਲੇ ਜਾ ਰਹੇ ਚਿਕਨ ਤੇ ਅੰਡੇ ਖਾ ਰਹੇ ਨੇ, ਜਿਨ੍ਹਾਂ ਨਾਲ ਉਹਨਾਂ ਦੇ ਵਿੱਚ ਫੀਮੇਲ ਵਾਲਾ ਜਿਹੜਾ ਹਾਰਮੋਨ ਹੈ ਐਸਟ੍ਰੋਜਨ ਆ, ਉਹਦੀ ਮਾਤਰਾ ਵਧ ਰਹੀ ਹੈ, ਜਿਹਦੇ ਕਾਰਨਾਂ ਕਰਕੇ ਉਹਨਾਂ ਦੀ ਆਵਾਜ਼ ਭਾਰੀ ਤੇ ਗਹਿਰੀ ਹੋਣ ਦੀ ਥਾਂ ਪਤਲੀ ਹੋ ਰਹੀ ਹੈ। 20 ਸਾਲ ਤੱਕ ਵੀ ਉਹਨਾਂ ਦੇ ਦਾੜ੍ਹੀ ਜਾਂ ਮੁੱਛਾਂ ਨਹੀਂ ਆ ਰਹੀਆਂ ਤੇ ਉਹਨਾਂ ਦੀ ਚੈਸਟ ਦਾ ਜਿਹੜਾ ਮਾਸ ਆ ਉਹ ਔਰਤਾਂ ਦੇ ਵਾਂਗ ਵਧਣਾ ਸ਼ੁਰੂ ਹੋ ਗਿਆ, ਜਿਹਨੂੰ ਅਸੀਂ ਜੈਨੋ ਨਾਮ ਦੀ ਬਿਮਾਰੀ ਦਾ ਨਾਮ ਦਿੰਦੇ ਹਾਂ। ਇਸ ਤੋਂ ਇਲਾਵਾ ਜੇ ਅਗਲਾ ਕਾਰਨ ਦੇਖੀਏ ਤਾਂ ਸਾਡਾ ਸਕੂਲਿੰਗ ਸਿਸਟਮ ਵੀ ਇਸ ਚੀਜ਼ ਲਈ ਕਾਫੀ ਹੱਦ ਤੱਕ ਜ਼ਿੰਮੇਵਾਰ ਹੈ। ਇੱਕ ਮੁੰਡੇ ਦੀ ਊਰਜਾ ਕੁਦਰਤੀ ਤੌਰ ਤੇ ਦਰਿਆ ਵਰਗੀ ਹੁੰਦੀ ਆ, ਉਹ ਬਾਗੀ ਸੁਭਾਅ ਦਾ ਹੁੰਦਾ, ਉਹਦੇ 'ਚ ਨਵੀਆਂ ਚੀਜ਼ਾਂ ਕਰਨ ਦੀ ਕਿਉਰਿਓਸਿਟੀ ਹੁੰਦੀ ਆ ਤੇ ਰਿਸਕ ਲੈਣਾ ਚਾਹੁੰਦੇ ਨੇ, ਪਰ ਬੰਦ ਕਮਰਾ, ਕਲਾਸਰੂਮ ਉਹਨਾਂ ਦੀ ਇਸ ਐਨਰਜੀ ਨੂੰ ਬੰਨ੍ਹ ਲਾ ਕੇ ਰੱਖ ਦਿੰਦਾ। ਜਿਹੜੀਆਂ ਬਾਕੀ ਸਕਿੱਲਸ ਨੇ ਉਹ ਬਾਹਰ ਨਹੀਂ ਆਉਂਦੀਆਂ ਤੇ ਇਕੱਲਾ ਤੇ ਇਕੱਲਾ ਮੈਮਰੀ ਤੇ ਜ਼ੋਰ ਦਿੱਤਾ ਜਾ ਰਿਹਾ ਕਿ ਰੱਟਾ ਕਰੋ, ਪਾਸ ਹੋਵੋ ਤੇ ਅਗਲੀ ਕਲਾਸ ਦੇ ਵਿੱਚ ਹੋਵੋ, ਕਿ ਉਹਨਾਂ ਨੂੰ ਗਰਾਊਂਡ ਵਿੱਚ ਜਾਣ ਤੱਕ ਦਾ ਟਾਈਮ ਨਹੀਂ ਮਿਲਦਾ। ਤੇ ਜਿਹੜਾ ਟੈਸਟੋਸਟੇਰੋਨ ਆ, ਇਹਨੇ ਬੂਸਟ ਹੀ ਭੱਜ ਦੌੜ ਜਾਂ ਕਸਰਤ ਕਰਕੇ ਹੋਣਾ ਹੈ, ਜਿਹਦੇ ਕਰਕੇ ਮੁੰਡੇ ਨੇ ਜਿਹੜੇ ਉਹ ਦਬੇ ਦਬੇ ਰਹਿਣ ਲੱਗ ਪਏ ਨੇ। ਜੋ ਵੀ ਇੱਕ ਬੱਚਾ ਕੰਜ਼ਿਊਮ ਕਰ ਰਿਹਾ ਵਿਜ਼ੂਅਲ ਦੇ ਤੌਰ ਤੇ, ਉਹਨੇ ਉਹੀ ਚੀਜ਼ ਅਡਾਪਟ ਕਰਨੀ ਹੈ। ਅੱਜ ਆਊਟਡੋਰ ਟਾਈਮ ਆ ਬੱਚੇ ਦਾ ਜਿਹੜਾ ਘਰੇ ਬਹਿ ਕੇ ਰੀਲਾਂ ਜਾਂ ਸ਼ਾਰਟ ਦੇਖ ਕੇ ਲੰਘ ਰਿਹਾ। ਜਿਹੜਾ ਅਗਰੈਸ਼ਨ ਉਹਨੇ ਖੇਡ ਦੇ ਮੈਦਾਨ ਵਿੱਚ ਦੇਖਣਾ ਜਾਂ ਦਿਖਾਉਣਾ ਸੀ, ਉਹਦੀ ਥਾਂ ਸੁਰਖੀ ਬਿੰਦੀ ਲਾ ਕੇ ਲਿਪਸਿੰਗ ਕਰਦੀਆਂ ਕੁੜੀਆਂ ਦੀਆਂ ਵੀਡੀਓਜ਼ ਦੇਖ ਕੇ ਕੱਢ ਰਿਹਾ। ਤੇ ਐਦੂੰ ਬਾਅਦ ਇਹ ਬਹੁਤ ਵੱਡਾ ਕਾਰਨ ਹੈ ਕਿ ਮੁੰਡੇ ਸੌਫਟ ਕਾਹਤੋਂ ਹੋ ਰਹੇ ਨੇ। ਸੋ ਜੇ ਤੁਸੀਂ ਚਾਹੁੰਦੇ ਹੋ ਕਿ ਮੁੰਡੇ ਮੁੰਡਿਆਂ ਵਾਂਗੂ ਰਹਿਣ ਤਾਂ ਇਸ ਸੋਸ਼ਲ ਮੀਡੀਆ ਦੀ ਬਿਮਾਰੀ ਤੋਂ ਉਹਨਾਂ ਨੂੰ ਬਚਾ ਕੇ ਰੱਖੋ ਤੇ ਵੱਧ ਤੋਂ ਵੱਧ ਸਮਾਂ ਉਹਨਾਂ ਨੂੰ ਮੈਨਹੁੱਡ ਵਾਲੀਆਂ ਚੀਜ਼ਾਂ ਜਿਵੇਂ ਕਬੱਡੀ, ਰਗਬੀ, ਕੁਸ਼ਤੀ ਵਰਗੀਆਂ ਖੇਡਾਂ ਜਿਹੜੀਆਂ ਕਿ ਟੀਵੀ ਤੇ ਤੁਸੀਂ ਉਹਨਾਂ ਨੂੰ ਦਿਖਾ ਸਕਦੇ ਹੋ, ਉਹ ਦਿਖਾਉਣ ਤੇ ਸਮਾਂ ਸਪੈਂਡ ਕਰੋ ਜੇ ਉਹ ਬਾਹਰ ਖੇਡਣ ਜ਼ਿਆਦਾ ਸਮਾਂ ਨਹੀਂ ਜਾ ਸਕਦੇ। ਪੰਜਵਾਂ ਕਾਰਨ ਜਿਹੜਾ ਬੱਚੇ ਦੇ ਜਨਮ ਤੋਂ ਪਹਿਲਾਂ ਹੀ ਸਾਨੂੰ ਧਿਆਨ ਵਿੱਚ ਰੱਖਣਾ ਪਵੇਗਾ। ਸਾਇੰਸ ਇਹ ਪ੍ਰੂਵ ਕਰ ਚੁੱਕੀ ਹੈ ਕਿ ਇੱਕ ਪ੍ਰੈਗਨੈਂਟ ਔਰਤ ਜਿਹੜਾ ਕੁਝ ਸੁਣਦੀ ਆ, ਦੇਖਦੀ ਆ ਤੇ ਜਾਂ ਜਿਹੜਾ ਕੁਝ ਖਾਂਦੀ ਆ, ਉਹ ਉਹਦੇ ਬੱਚੇ ਤੇ ਅਸਰ ਪਾਊਗਾ ਹੀ ਪਾਊਗਾ। ਜੇ ਪ੍ਰੈਗਨੈਂਸੀ ਵੇਲੇ ਔਰਤ ਪ੍ਰੋਸੈਸਡ ਫੂਡ, ਨਕਲੀ ਦੁੱਧ, ਪਲਾਸਟਿਕ 'ਚ ਪੈਕ ਕੀਤੀਆਂ ਚੀਜ਼ਾਂ ਖਾ ਰਹੀ ਆ ਤਾਂ ਜ਼ਾਹਿਰ ਤੌਰ ਤੇ ਬੱਚੇ ਤੇ ਅਸਰ ਪਾਊਗਾ ਤੇ ਹੋਣ ਵਾਲਾ ਬੱਚਾ ਮੁੰਡਾ ਹੋਇਆ ਤਾਂ ਉਹਦੀ ਹੱਡੀਆਂ, ਚਮੜੀ ਕਮਜ਼ੋਰ ਤੇ ਕੁੜੀਆਂ ਵਾਂਗ ਹੋਣਗੀਆਂ। ਸੋ ਇਹਨਾਂ ਚੀਜ਼ਾਂ ਦਾ ਮਾਂ ਬਣਨ ਵੇਲੇ ਬਹੁਤ ਧਿਆਨ ਰੱਖਣਾ ਚਾਹੀਦਾ ਕਿ ਜੰਕ ਫੂਡ ਤੋਂ ਬਚ ਕੇ ਤਾਕਤ ਵਾਲੀਆਂ ਚੀਜ਼ਾਂ ਜਿਵੇਂ ਕਿ ਪੰਜੀਰੀ, ਘਿਓ ਤੇ ਘਰ ਦਾ ਦੁੱਧ ਖਾਣਾ, ਤਾਂ ਜੋ ਹੋਣ ਵਾਲਾ ਬੱਚਾ ਭਾਵੇਂ ਕੁੜੀ ਹੋਵੇ ਭਾਵੇਂ ਮੁੰਡਾ ਸਿਹਤਮੰਦ ਹੋਵੇ। ਇਸ ਤੋਂ ਬਾਅਦ ਜਿਹੜਾ ਮੈਨੂੰ ਲੱਗਦਾ ਆਖਰੀ ਤੇ ਮਹੱਤਵਪੂਰਨ ਕਾਰਨ, ਕਿ ਬੱਚੇ ਨੇ ਜਿਹੜੇ ਉਹ ਮੁੰਡੇ ਨੇ, ਉਹ ਕੁੜੀਆਂ ਵਾਂਗੂ ਬਿਹੇਵ ਕਿਉਂ ਕਰ ਰਹੇ। ਅੱਜ ਕੱਲ੍ਹ ਜਿਹੜੀ ਲਾਈਫ ਆ ਉਹ ਬਹੁਤ ਕੰਫਰਟ ਹੋ ਗਈ, ਭਾਵੇਂ ਮੁੰਡੇ ਹੋਣ ਭਾਵੇਂ ਕੁੜੀਆਂ ਹੋਣ, ਉਹਨਾਂ ਦੇ ਉੱਤੇ ਜ਼ਿੰਮੇਵਾਰੀਆਂ ਬਹੁਤ ਘੱਟ ਨੇ। ਉਹਨਾਂ ਨੂੰ ਸੋਸ਼ਲ ਰਿਸਪੌਂਸਿਬਿਲਟੀ ਦਾ ਸਾਹਮਣਾ ਕਰਨ ਹੀ ਨਹੀਂ ਦਿੱਤਾ ਜਾ ਰਿਹਾ। ਉਹ ਲੇਟ ਸੌਂਦੇ ਨੇ, ਲੇਟ ਉੱਠਦੇ ਨੇ, ਉਹਨਾਂ ਦਾ ਸਕਰੀਨ ਟਾਈਮ 8-8 ਘੰਟੇ ਹੈ। 24 ਘੰਟੇ ਘਰੇ ਪਏ ਰਹਿਣ ਕਰਕੇ ਉਹਨਾਂ ਦਾ ਜਿਹੜਾ ਹਾਰਮੋਨਸ ਨੇ ਬਹੁਤ ਜ਼ਿਆਦਾ ਇੰਬੈਲੈਂਸ ਹੋ ਰਹੇ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਜਵਾਕ ਨੇ ਜਿਹੜੇ ਜੈਂਡਰ ਆਇਡੈਂਟੀਟੀ ਕ੍ਰਾਈਸਿਸ ਦੇ ਵਿੱਚ ਨਾ ਜਾਣ, ਤਾਂ ਉਹਨਾਂ ਨੂੰ ਕੁੜੀਆਂ ਵਾਲੀਆਂ ਚੀਜ਼ਾਂ ਕਰਨ ਦਿੱਤੀਆਂ ਜਾਣ ਜਿਹੜੀਆਂ ਕੁੜੀਆਂ ਨੇ, ਤੇ ਜਿਹੜੇ ਮੁੰਡੇ ਨੇ ਉਹਨਾਂ ਨੂੰ ਮੁੰਡੇ ਵਾਲੀਆਂ ਚੀਜ਼ਾਂ ਕਰਨ ਦਿੱਤੀਆਂ ਜਾਣ। ਜੇ ਮੁੰਡੇ ਘਰੇ ਪਏ ਰਹਿਣਗੇ ਤਾਂ ਕਦੇ ਵੀ ਉਹ ਮੈਨਹੁੱਡ ਨੂੰ ਹਾਸਲ ਨਹੀਂ ਕਰ ਸਕਦੇ। ਉਹਨਾਂ ਦਾ ਫਰਜ਼ ਬਣਦਾ ਮਾਂ ਪਿਓ ਦਾ ਕਿ ਆਪਣੇ ਬੱਚਿਆਂ ਨੂੰ ਬਾਹਰ ਭੇਜਣ, ਉਹਨੂੰ ਸਮਾਜ ਦੇ ਵਿੱਚ ਵਿਚਰਨਾ ਸਿਖਾਉਣ, ਉਹਨੂੰ ਰਿਸਪੌਂਸਿਬਿਲਟੀਜ਼ ਦੇਣ, ਉਹਨੂੰ ਖੇਡਾਂ ਸਿਖਾਉਣ। ਉਹ ਛੋਟੀ ਛੋਟੀ ਗੱਲ ਤੇ ਕਿ ਲੜਨਾ ਨਹੀਂ, ਮਿੱਟੀ 'ਚ ਨਹੀਂ ਖੇਡਣਾ, ਇਹ ਚੀਜ਼ਾਂ ਉਹਨਾਂ ਨੂੰ ਬਹੁਤ ਜ਼ਿਆਦਾ ਸੌਫਟ ਬਣਾ ਰਹੀਆਂ ਨੇ। ਮੈਨਹੁੱਡ ਹੈ ਜਿਹੜਾ ਉਹ ਰਿਸਪੌਂਸਿਬਿਲਿਟੀ ਤੇ ਰਿਸਕ ਟੇਕਿੰਗ ਚੀਜ਼ਾਂ ਤੋਂ ਆਉਂਦਾ। ਸੋ ਉਹਨਾਂ ਨੂੰ ਉਹ ਚੀਜ਼ਾਂ ਕਰਨ ਤੋਂ ਕਦੇ ਵੀ ਨਾ ਰੋਕੋ। ਛੋਟੀਆਂ-ਮੋਟੀਆਂ ਸੱਟਾਂ ਵੱਜਦੀਆਂ ਤਾਂ ਜਵਾਕਾਂ ਦੇ ਵੱਜ ਲੈਣ ਦਿਓ। ਇਹ ਸੱਟਾਂ ਜੇ ਤੁਸੀਂ ਅੱਜ ਰੋਕ ਲਈਆਂ ਤਾਂ ਕੱਲ੍ਹ ਨੂੰ ਤੁਹਾਡਾ ਜਵਾਕ ਆਪਣੀ ਅਸਲ ਆਈਡੈਂਟੀਟੀ ਤੋਂ ਬਹੁਤ ਦੂਰ ਹੋ ਜਾਊਗਾ। ਇਹਨਾਂ ਸਾਰੀਆਂ ਚੀਜ਼ਾਂ ਤੇ ਅੱਜ ਕੱਲ੍ਹ ਦੇ ਮਾਂ-ਪਿਓ ਨੂੰ ਬਹੁਤ ਧਿਆਨ ਦੇਣਾ ਪਊਗਾ। ਪੰਜਾਬ ਅੱਗੇ ਬਹੁਤ ਸਾਰੇ ਹੋਰ ਕ੍ਰਾਈਸਿਸ ਤੋਂ ਗੁਜ਼ਰ ਰਿਹਾ। ਪੰਜਾਬ ਨੂੰ ਲੋੜ ਹੈ ਜਵਾਨੀ ਦੀ, ਤਾਕਤਵਰ ਜਵਾਨੀ ਦੀ, ਜਿਹੜੀ ਕਿ ਹਿੱਕਾਂ ਡਾਹ ਸਕੇ ਜਦੋਂ ਲੋੜ ਪਵੇ।